ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਜਮੇਰ ਸਿੰਘ ਚਾਨਾ। Katane Wala Chana page ਦੇ ਨਾਲ ਤੁਸੀਂ ਜੁੜੇ ਰਹਿੰਦੇ ਹੋ ਤੇ ਮੈਨੂੰ ਆਸ ਹੈ ਕਿ ਜਿਹੜੀ ਅੱਜ ਵੀਡੀਓ ਮੈਂ ਬਣਾਉਣ ਲੱਗਾ, ਇਹ ਵੀ ਤੁਸੀਂ ਜ਼ਰੂਰ ਦੇਖੋਗੇ ਤੇ ਆਪਣੇ ਸਾਥੀਆਂ ਤੱਕ ਪਹੁੰਚਾਓਗੇ। ਤੁਸੀਂ ਜਾਣਦੇ ਹੋ ਕਿ ਪੰਜਾਬ ਇਸ ਵਾਰ ਫੇਰ ਹੜ੍ਹਾਂ ਦੀ ਮਾਰ ਹੇਠ ਹੈ। ਬਹੁਤ ਸਾਰਾ ਪੰਜਾਬ ਦਾ ਇਲਾਕਾ ਇਹੋ ਜਿਹਾ ਜਿੱਥੇ ਫਸਲਾਂ ਤਬਾਹ ਹੋ ਗਈਆਂ, ਘਰ-ਬਾਰ ਖਰਾਬ ਹੋ ਗਏ ਤੇ ਹੋਰ ਉਹਨਾਂ ਦੀ ਜ਼ਿੰਦਗੀ ਜਿਹੜੀ ਰੋਜ਼ਾਨਾ ਦੀ ਆ, ਉਹ ਅਸਤ ਵਿਅਸਤ ਹੋ ਗਈ। ਪਰ ਇਹਦੇ ਵਿੱਚ ਜਦੋਂ ਕੁਦਰਤੀ ਆਫਤਾਂ ਹੁੰਦੀਆਂ, ਸਭ ਤੋਂ ਵੱਡਾ ਫਰਜ਼ ਤਾਂ ਸਰਕਾਰਾਂ ਦਾ ਬਣਦਾ ਹੁੰਦਾ ਕਿ ਉਹ ਪਹਿਲ ਕਰਕੇ ਜਿਹੜੇ ਲੋਕਾਂ ਨੂੰ ਪਹਿਲਾਂ ਵਰਗੀ ਜ਼ਿੰਦਗੀ ਫਿਰ ਮੁਹੱਈਆ ਕਰਵਾ ਸਕਣ। ਪਰ ਕਿਉਂਕਿ ਸਾਡਾ ਪੰਜਾਬ ਜਿਹੜਾ ਹਮੇਸ਼ਾ ਦੂਜਿਆਂ ਲਈ ਖੜ੍ਹਦਾ ਆ ਰਿਹਾ ਤੇ ਆਪਣੇ ਲਈ ਕਿਉਂ ਨਹੀਂ ਖੜ੍ਹੇਗਾ? ਸਰਕਾਰਾਂ ਆਪਣੀ ਜਗ੍ਹਾ ਜੋ ਕੰਮ ਕਰਦੀਆਂ ਕਰਦੀਆਂ ਰਹਿਣਗੀਆਂ, ਪਰ ਸਾਡੇ ਦੇਸ਼ ਵਿਦੇਸ਼ ਬੈਠੇ ਜਿਹੜੇ ਭਾਈ ਭਰਾ ਜਾਂ ਇੱਥੇ ਪਿੰਡਾਂ ਦੇ ਵਿੱਚ ਜਿਹੜੇ ਦਰਦਮੰਦ ਲੋਕ ਨੇ, ਉਹ ਸਾਰੇ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਹੇਠਾਂ ਆਏ ਲੋਕ ਆ, ਉਹਨਾਂ ਲਈ ਆਪਣੇ ਦਿਲ ਵਿੱਚ ਦਰਦ ਰੱਖ ਕੇ ਬੈਠੇ ਆ। ਕੋਈ ਇੱਥੋਂ ਰਾਸ਼ਨ ਲੈ ਕੇ ਉਹਨਾਂ ਤੱਕ ਪਹੁੰਚ ਰਿਹਾ, ਕੋਈ ਦਵਾਈਆਂ ਲੈ ਕੇ ਪਹੁੰਚ ਰਿਹਾ, ਕੋਈ ਜਿਹੜਾ ਨਹੀਂ ਪਹੁੰਚ ਸਕਦਾ, ਜਿਹੜਾ ਚੱਲਣ ਫਿਰਨ ਤੋਂ ਵੀ ਅਸਮਰੱਥ ਆ, ਉਹ ਆਪੋ ਆਪਣੇ ਲਾਗੇ ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਕਰ ਰਹੇ ਆ ਕਿ ਉਹਨਾਂ ਨੂੰ ਪ੍ਰਮਾਤਮਾ ਇਸ ਹੜ੍ਹਾਂ ਦੀ ਮਾਰ ਤੋਂ ਬਚਾਵੇ ਤੇ ਹਰ ਬੰਦਾ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਆ। ਪੂਰੇ ਪੰਜਾਬ ਦੇ ਜਿੰਨੇ ਜ਼ਿਲ੍ਹੇ, ਸਾਰੇ ਜ਼ਿਲ੍ਹੇ ਇਸ ਵੇਲੇ ਪਾਣੀ ਦੀ ਮਾਰ ਹੇਠ ਆ ਤੇ 1400 ਤੋਂ ਵੱਧ ਪਿੰਡ ਜਿਹੜਾ ਉਹਦੇ ਵਿੱਚ ਉਹਦੀ ਫਸਲ ਖਰਾਬ ਹੋ ਚੁੱਕੀ ਆ। ਤੇ ਇਸੇ ਦਰਦ ਨੂੰ ਸਮਝਦੇ ਹੋਏ ਸਾਡੇ ਦੋਸਤ ਦੀਪਕ ਰਸੂਲਪੁਰੀ, ਪ੍ਰਧਾਨ ਅੰਬੇਡਕਰ ਸੈਨਾ ਤਹਿਸੀਲ ਫਿਲੌਰ, ਇਸ ਵੇਲੇ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਸਾਰਾ ਜਿਹੜਾ ਇਹ ਚੱਲ ਰਿਹਾ ਕਾਰਜ, ਇਹ ਹੈ ਜਿਹੜਾ ਇਹਨਾਂ ਨੇ ਕੁਝ ਘੰਟਿਆਂ ਬਾਅਦ ਹੜ੍ਹ ਪੀੜਤ ਇਲਾਕੇ ਦੇ ਵਿੱਚ ਰਾਸ਼ਨ ਲੈ ਕੇ ਇਹਨਾਂ ਨੇ ਪਹੁੰਚਣਾ ਆ। ਇਹ ਰਾਸ਼ਨ ਦਾ ਹੀ ਨਹੀਂ, ਇੰਨਾ ਜ਼ਿਆਦਾ ਰਾਸ਼ਨ ਜਿਹੜਾ ਬਹੁਤ ਜ਼ਿਆਦਾ ਤੁਸੀਂ ਦੇਖ ਰਹੇ ਹੋ, ਇਹ ਕਿੱਦਾਂ ਪ੍ਰਬੰਧ ਕੀਤਾ, ਕਿੱਦਾਂ ਇਹਨਾਂ ਕੋਲੋਂ ਮਦਦ ਆਈ ਆ, ਇਹਨਾਂ ਦਾ ਕੀ ਯੋਗਦਾਨ ਆ, ਕਿਹਦਾ ਕਿਹਦਾ ਯੋਗਦਾਨ ਆ, ਉਹ ਆਪਾਂ ਦੀਪਕ ਰਸੂਲਪੁਰੀ ਦੇ ਨਾਲ ਗੱਲਬਾਤ ਕਰਦੇ ਆ। ਇਹ ਭਰਾ ਸਾਡੇ ਨਾਲ ਖੜ੍ਹਾ ਆ ਤੇ ਹੱਥੀਂ ਸੇਵਾ ਕਰ ਰਿਹਾ ਆ। ਦੀਪਕ ਰਸੂਲਪੁਰੀ ਜੀ, ਆਪਾਂ ਤੁਹਾਡੇ 2 ਮਿੰਟ ਲੈਣੇ ਆ। ਇਹ ਤੁਸੀਂ ਸਾਰਾ ਦੱਸਣਾ ਜਿਹੜਾ ਇੰਨਾ ਇਹ ਤੁਹਾਡਾ ਕਾਰਜ ਤੁਸੀਂ ਕਰ ਰਹੇ ਹੋ ਸੇਵਾ ਦਾ, ਇਹ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਵੱਡਾ ਲੱਗ ਰਿਹਾ ਆ। ਇਹ ਤੁਸੀਂ ਕਿੱਦਾਂ ਪ੍ਰਬੰਧ ਆ ਤੁਹਾਡਾ, ਕਿੱਦਾਂ ਤੁਸੀਂ ਆਪਣੇ ਕੋਲੋਂ ਹੀ ਕਰ ਰਹੇ ਆ, ਕੋਈ ਸੇਵਾ ਆਈ ਆ, ਜੇ ਆਈ ਆ ਤਾਂ ਕਿਹਨਾਂ ਕਿਹਨਾਂ ਤੋਂ ਆਈ ਆ, ਕਿੱਦਾਂ ਕਿੱਦਾਂ ਤੁਹਾਡਾ ਇਹ ਸੇਵਾ ਚੱਲ ਰਹੀ ਆ ਜੀ?
ਸੋ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸੋ ਜਿੱਦਾਂ ਆਪ ਸਭ ਨੂੰ ਪਤਾ ਹੀ ਆ, ਤੁਸੀਂ ਅਜਮੇਰ ਚਾਨਾ ਜੀ ਕਟਾਣੇ ਵਾਲੇ ਚਾਨੇ ਨਾਲ ਪੇਜ ਨਾਲ ਜੁੜੇ ਹੋਏ ਲਾਈਵ ਸਾਨੂੰ ਦੇਖ ਰਹੇ ਆ। ਸੋ ਇਹ ਜਦੋਂ ਵੀ ਪੰਜਾਬ ਤੇ ਵਿਪਤਾ ਪੈਂਦੀ, ਕੁਦਰਤੀ ਮਾਰ ਦੇ ਹੇਠ ਪੰਜਾਬ ਆਉਂਦਾ, ਤਾਂ ਪੰਜਾਬੀ ਜਿਹੜੇ ਹਮੇਸ਼ਾ ਦੀ ਤਰ੍ਹਾਂ ਪਹਿਲ ਦੇ ਆਧਾਰ ਤੇ ਜਿਹੜਾ ਉਹ ਵੱਖ-ਵੱਖ ਸੂਬਿਆਂ ਨਾਲ ਤਾਂ ਖੜ੍ਹਦੇ ਖੜ੍ਹਦੇ ਆ। ਹੁਣ ਤਾਂ ਕੁਦਰਤੀ ਜਿਹੜੀ ਕਰੋਪੀ ਆ ਪੰਜਾਬ ਤੇ ਜਿਹੜੀ ਭੀੜ ਪਈ ਆ, ਉਹਦੇ ਲਈ ਪੰਜਾਬ ਦੇ ਲੋਕ ਪਹਿਲ ਦੇ ਆਧਾਰ ਤੇ ਖੜ੍ਹਦੇ ਆ। ਸੋ ਇਸੇ ਤਰ੍ਹਾਂ ਸਾਡੇ ਇਹ ਸੰਸਥਾ ਦੇ ਲੋਕ, ਸਾਡੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ, ਡਾਕਟਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਲੋਕਾਂ ਦੀ ਇੱਕ ਸੰਸਥਾ ਡਾਕਟਰ BR Ambedkar club ਨਿਊਯਾਰਕ USA, ਉੱਥੋਂ ਦੇ ਲੋਕ ਜਿਹੜੇ ਆ, ਉਹਨਾਂ ਨੇ ਬਹੁਤ ਸਾਰੇ ਪਹਿਲਾਂ ਵੀ ਨੇਕ ਜਿਹੜੇ ਉਪਰਾਲੇ, ਨੇਕ ਕਾਰਜ ਕਰਦੇ ਰਹਿੰਦੇ ਆ। ਸੋ ਇਸ ਵਾਰ ਵੀ ਜਦੋਂ ਪਿਛਲੇ 2019 ਦੇ ਵਿੱਚ ਵੀ, 23 ਦੇ ਵਿੱਚ ਵੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਸੀ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਰਾਸ਼ਨ ਦੀ ਸੇਵਾ ਮੁਹੱਈਆ ਕਰਾਈ ਸੀ। ਸੋ ਇਸ ਵਾਰ ਵੀ ਦੁਬਾਰਾ ਫੇਰ ਇੱਕ ਵਾਰੀ ਉਹਨਾਂ ਨੇ ਜਿਹੜਾ ਰਾਸ਼ਨ ਦੀ ਜਿਹੜੀ ਸੇਵਾ ਉਹਨਾਂ ਨੇ ਸਾਨੂੰ ਭੇਜੀ ਆ। ਉਹਨਾਂ ਦੇ ਵਿੱਚ ਵਿਸ਼ੇਸ਼ ਸਹਿਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਧੀਰਜ ਕੁਮਾਰ ਨਿਊਯਾਰਕ ਤੋਂ ਉਹ ਆ, ਅਸ਼ੋਕ ਮਾਹੀ ਜੀ, ਅਜੀਤ ਪਾਲ ਜੀ ਨਿਊਯਾਰਕ, ਸਨੀ ਹੀਰ ਜੀ ਨਿਊਯਾਰਕ, ਸੋ ਹਰਮੇਲ ਹੈਰੀ ਜੀ, ਝੱਲੀ ਸਾਹਿਬ, ਜਿੰਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਲੱਬ ਨਾਲ ਜੁੜੇ ਹੋਏ ਸਾਡੇ ਪੈਰੋਕਾਰ, ਉਹਨਾਂ ਸਾਰਿਆਂ ਨੇ ਇਸ ਰਾਸ਼ਨ ਦੀ ਸੇਵਾ ਲਈ ਸਹਿਯੋਗ ਕੀਤਾ। ਉਸ ਤੋਂ ਨਾਲ ਸਾਡੇ ਹੋਰ ਵੀ ਬਹੁਤ ਸਾਰੇ ਦਾਨੀ ਸੱਜਣ ਆ, ਜਿਸ ਤਰ੍ਹਾਂ ਅਜੀਤ, ਹਾਂਜੀ, ਅਜੀਤ ਪਾਲ ਜੀ ਨਿਊਯਾਰਕ ਤੋਂ, ਸਾਡੇ ਮਨਜੀਤ ਭਾਜੀ ਲਾਂਦੜਿਆਂ ਤੋਂ, ਉਹਨਾਂ ਦਾ ਵੀ, ਸਾਡੀ ਸਿਸਟਰ ਆ ਨਿੰਦਰ UK, ਉਹਨਾਂ ਦੇ ਵੀ ਆ।
ਅਜੀਤਪਾਲ ਸਿੰਘ ਇਸ ਨਾਮ ਇੱਕ ਲੈਣੇ।
ਸੋ ਨਾਲ ਹੀ ਸਾਡੇ ਗ੍ਰੀਸ ਤੋਂ ਟੋਨੀ ਭਾਜੀ ਗ੍ਰੀਸ ਤੋਂ, ਉਹ ਵੀ ਹਮੇਸ਼ਾ ਜਿਹੜਾ ਪਹਿਲ ਕਦਮੀ ਕਰਦੇ ਆ ਜਦੋਂ ਵੀ ਇਸ ਤਰ੍ਹਾਂ ਦੀ ਕੁਦਰਤੀ ਕਰੋਪੀ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਗਰੀਬ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਟੋਨੀ ਭਾਜੀ ਗ੍ਰੀਸ ਤੋਂ ਵੀ ਉਹਨਾਂ ਨੇ ਵੀ ਸੇਵਾ ਭੇਜੀ ਆ। ਸੋ ਇਹ ਬਹੁਤ ਸਾਰੇ ਦਾਨੀ ਸੱਜਣਾ ਵੱਲੋਂ ਇਹ ਸਹਿਯੋਗ ਹੋਇਆ, ਵੱਡੇ ਪੱਧਰ 'ਤੇ ਹੀ ਰਾਸ਼ਨ ਜਿਹੜਾ ਉਹ ਲੈ ਕੇ।
ਤੁਸੀਂ ਕੀ ਕੀ ਲੈ ਕੇ ਜਾ ਰਹੇ ਹੋ ਉਧਰ?
ਸੋ ਅਸੀਂ ਰੋਜ਼ਾਨਾ ਜਿਹੜੀ ਰਸੋਈ ਦੇ ਵਿੱਚ ਵਰਤੋਂ ਯੋਗ ਜਿਹੜਾ ਸਮਾਨ ਆਉਂਦਾ, ਖਾਣੇ ਲਈ ਵਰਤਿਆ ਜਾਂਦਾ, ਜਿਸ ਦੇ ਵਿੱਚ ਦਾਲਾਂ ਬਹੁਤ ਚਾਰ ਤੋਂ ਪੰਜ ਤਰ੍ਹਾਂ ਦੀ ਜਿਹੜੀ ਦਾਲ ਆ, ਉਸ ਦਾ ਨਿਊਟਰੀ ਆ, ਨਾਲ ਮੈਡੀਕਲ ਸਹੂਲਤ ਆ। ਜੇਕਰ ਲਾਈਟ ਹੈ ਨਹੀਂ ਤੇ ਸੋਲਰ ਲਾਈਟਾਂ ਵੀ ਅਸੀਂ ਲੈ ਕੇ ਜਾ ਰਹੇ ਹਾਂ। ਸੋ ਮੈਡੀਕਲ ਦੇ ਵਿੱਚ ਜਿਹੜੇ ਕਿਉਂਕਿ ਮੀਂਹ ਦੇ ਨਾਲ ਪਾਣੀ ਬਹੁਤ ਖਰਾਬ ਹੋ ਜਾਂਦਾ, ਉਹਦੇ ਨਾਲ ਹੱਥਾਂ ਔਰ ਪੈਰਾਂ 'ਤੇ ਹਵਾ ਦੇ ਵਿੱਚ ਪ੍ਰਦੂਸ਼ਣ ਇੰਨਾ ਹੋ ਜਾਂਦਾ, ਖਾਰਸ ਜਿਹੜਾ ਆ ਉਹ ਉੱਥੇ ਬਸ਼ਿੰਦਿਆਂ ਦੇ ਜਿਹੜਾ ਉੱਥੇ ਰਹਿੰਦੇ ਉਹਨਾਂ ਦੇ ਹੋ ਜਾਂਦੀ ਆ।
ਹਾਂ ਹਾਂ ਹੂੰ ਹੂੰ ਹੂੰ
ਤਾਂ ਉਹਦੇ ਲਈ ਟਿਊਬਾਂ ਵਗੈਰਾ ਵੀ, ਮੈਡੀਕਲ ਪੈਰਾਸੀਟਾਮੋਲ ਦਵਾਈ, ਡੋਲੋ, ਜਿੰਨਾ ਵੀ ਮੈਡੀਕਲ ਜਿਹੜੀਆਂ ਸਹੂਲਤਾਂ ਉਹ ਵੀ ਲੈ ਕੇ ਅਸੀਂ ਹੜ੍ਹ ਪੀੜਤ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਹਾਂ, ਤਾਂ ਜੋ ਗੁਰੂ ਸਾਹਿਬ ਕਹਿੰਦੇ ਜੇ ਦਾਨ ਕੀਤਿਆਂ ਕਿਸੇ ਦਾ ਧਨ ਘਟਦਾ ਨਹੀਂ, ਪਰ ਕਿਸੇ ਦੀ ਜਿਹੜੀ ਮਦਦ ਥੋੜ੍ਹਾ ਤਿਲ ਫੁੱਲ ਕਰਕੇ ਜ਼ਰੂਰ ਹੋ ਜਾਂਦੀ ਆ।
ਹਾਂ ਹੂੰ
ਛੋਟੀ ਛੋਟੀ ਜਿਹੜੀ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਉਹ ਪਰਮਾਤਮਾ ਤੁਹਾਨੂੰ ਇੱਕ ਨਾ ਇੱਕ ਦਿਨ ਉਹਦਾ ਫਲ ਜ਼ਰੂਰ ਦਿੰਦਾ। ਇਸ ਸਮੇਂ ਆਪਾਂ ਨੂੰ ਪੰਜਾਬ ਦੇ ਨਾਲ ਖੜ੍ਹਨ ਦੀ ਲੋੜ ਆ, ਹੜ੍ਹ ਪੀੜਤ ਲੋਕਾਂ ਦੇ ਨਾਲ ਖੜ੍ਹਨ ਦੀ ਲੋੜ ਆ, ਤਾਂ ਜੋ ਪੰਜਾਬ ਹੱਸਦਾ ਵੱਸਦਾ ਦੁਬਾਰਾ ਜਿਹੜੇ ਲੋਕ ਆਪਣੇ ਪੈਰਾਂ 'ਤੇ ਆ ਕੇ ਆਪਣੀਆਂ ਫਸਲਾਂ ਦੇਖਣ, ਆਪਣੇ ਪਰਿਵਾਰ ਦੇਖਣ, ਜਿਨ੍ਹਾਂ ਦੇ ਘਰ ਕਈਆਂ ਦੇ ਤਾਂ ਪਸ਼ੂ ਡੰਗਰ ਹੀ ਜਿਹੜੇ ਹੜ੍ਹ ਦੇ ਵਿੱਚ ਰੁੜ ਗਏ, ਕਈਆਂ ਦੇ ਬੱਚੇ ਰੁੜ ਗਏ, ਕਈ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਸੋ ਬਹੁਤ ਵੱਡੀ ਕੁਦਰਤੀ ਜਿਹੜੀ ਕਰੋਪੀ ਹੈ ਇਹ, ਜਿੱਥੇ ਸਰਕਾਰਾਂ ਦਾ ਵੀ ਫੇਲੀਅਰ ਆ, ਕਿਉਂਕਿ ਜੇ ਸਮੇਂ ਰਹਿੰਦੇ ਹੋਏ ਸਰਕਾਰਾਂ ਨੇ ਜਿਹੜੇ ਬੰਨਾਂ ਦੀ ਜਿਹੜਾ ਨਿਰੀਖਣ ਕੀਤਾ ਹੁੰਦਾ, ਬੰਨ੍ਹ ਸੇਫ ਕੀਤੇ ਹੁੰਦੇ, ਤਾਂ ਇਹੋ ਜਿਹੀਆਂ ਹਰ ਵਾਰ, ਕਿਉਂਕਿ ਪਿਛਲੇ 5 ਸਾਲਾਂ ਦੇ ਵਿੱਚ ਤਿੰਨ ਤਿੰਨ ਵਾਰੀ ਜਿਹੜਾ ਹੜ੍ਹਾਂ ਦੀ ਮਾਰ ਦੇ ਵਿੱਚ ਪੰਜਾਬ ਜਿਹੜਾ ਆ ਗਿਆ।
ਹੂੰ ਹੂੰ
ਸੋ ਇਹ ਬਹੁਤ ਵੱਡੀ ਸੋਚਣ ਦਾ ਵਿਸ਼ਾ ਵੀ ਆ, ਸਰਕਾਰਾਂ ਨੂੰ ਇਹਦੇ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ।
ਇੱਕ ਖਬਰਾਂ ਇਹ ਵੀ ਆ ਰਹੀਆਂ ਕਿ ਬਹੁਤ ਜਿਹੜਾ ਲੋਕ ਰਾਸ਼ਨ ਜ਼ਿਆਦਾ ਲੈ ਕੇ ਚੱਲ ਗਏ ਆ, ਕਈ ਜਗ੍ਹਾ ਤੇ ਇੰਨਾ ਹੋ ਗਿਆ ਕਿ ਰਾਸ਼ਨ ਜਮ੍ਹਾਂ ਹੀ ਹੋ ਗਿਆ, ਨਹੀਂ ਲੋੜ ਰਹੀ। ਉਹਦੇ ਸੰਬੰਧ ਵਿੱਚ ਤੁਸੀਂ ਇੱਦਾਂ ਕੀ ਪ੍ਰਬੰਧ ਕੀਤਾ ਵੀ ਉਸ ਜਗ੍ਹਾ ਤੇ ਲੈ ਕੇ ਜਾਵੋ ਜਿੱਥੇ ਹਲੇ ਲੋੜ ਹੋਵੇ, ਉਸ ਜਗ੍ਹਾ ਤੇ ਨਾ ਜਾਵੇ ਜਿੱਥੇ ਬੇਕਦਰੀ ਹੋ ਜਾਵੇ?
ਅਸੀਂ ਹਮੇਸ਼ਾ ਤੋਂ ਜਦੋਂ ਵੀ ਕਿਸੇ ਨੂੰ ਅਸੀਂ ਮਦਦ ਲੈ ਕੇ ਜਾਂਦੇ ਹਾਂ, ਵੈਸੇ ਤਾਂ ਲੋਕ ਜਿਹੜੇ ਪੰਜਾਬ ਦੇ ਉਹ ਕਦੀ ਵੀ ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ, ਕੋਈ ਵੀ ਇਸ ਤਰ੍ਹਾਂ ਰਾਸ਼ਨ ਮੰਗਣਾ ਨਹੀਂ ਚਾਹੁੰਦਾ, ਨਾ ਹੀ ਕੋਈ ਰਾਸ਼ਨ ਲੈਣਾ ਚਾਹੁੰਦਾ, ਨਾ ਹੀ ਕੋਈ ਲਾਈਨਾਂ 'ਚ ਲੱਗਣਾ ਚਾਹੁੰਦਾ।
ਹੂੰ ਹੂੰ
ਪਰ ਕੁਦਰਤ ਨੇ ਮਾਰ ਹੀ ਇਹੋ ਜਿਹੀ ਕੀਤੀ ਆ ਕਿ ਲੋਕਾਂ ਨੂੰ ਬਾਹਰ ਨਿਕਲ ਕੇ ਆਪਣੇ ਹੱਥ ਅੱਡਣੇ ਪੈਂਦੇ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਉਹ ਦਾਨ ਕਰਨ ਵਾਲੇ ਲੋਕ ਆ, ਨਾ ਕਿ ਮੰਗਣ ਵਾਲੇ ਲੋਕ ਆ। ਅਸੀਂ ਹਮੇਸ਼ਾ ਇਸ ਕੰਮ ਦੇ ਲਈ ਸੋਚ ਸਮਝ ਕੇ ਜਾਈਦਾ, ਜਿੱਥੇ ਵੀ ਪ੍ਰਸ਼ਾਸਨ ਦੀ ਮਦਦ ਨਾਲ ਮਾਨਯੋਗ ਜ਼ਿਲ੍ਹਾ ਜਲੰਧਰ ਦਿਹਾਤੀ ਦੇ SSP ਸਾਹਿਬ ਵਿਰਕ ਸਾਹਿਬ, ਸਾਡੇ ਸਰਬਜੀਤ ਰਾਏ SP ਸਾਹਿਬ ਅਤੇ SP headquarter ਸਾਹਿਬ ਹੀਰ ਸਾਹਿਬ, ਨਾਲ DSP Phillaur Sarwan Singh ਬੱਲ ਸਾਹਿਬ ਅਤੇ ਸਾਡੇ ਸ਼ਾਹਕੋਟ ਦੇ ਸਾਡੇ ਸਤਿਕਾਰਯੋਗ DSP Onkar Singh Brar ਸਾਹਿਬ, SHO ਸਾਡੇ ਇੱਥੇ ਭੂਸ਼ਣ ਜੀ, ਇਹਨਾਂ ਸਾਰਿਆਂ ਨਾਲ ਰਾਬਤਾ ਕਾਇਮ ਕਰਕੇ ਅਸੀਂ ਉਸ ਇਲਾਕੇ ਦੇ ਵਿੱਚ ਜਾਣਾ ਜਿੱਥੇ ਲੋਕਾਂ ਦੇ ਤੱਕ ਹਾਲੇ ਤੱਕ ਵੀ ਕੋਈ ਲੋਕਾਂ ਦੀ ਪਹੁੰਚ ਤੱਕ ਨਹੀਂ ਪਹੁੰਚਿਆ। ਕਿਉਂਕਿ ਲੋਕ ਕੀ ਕਰਦੇ ਆ, ਰਾਸ਼ਨ ਦੀਆਂ ਟਰਾਲੀਆਂ ਗੱਡੀਆਂ ਭਰ ਭਰ ਕੇ ਲੈ ਜਾਂਦੇ ਆ। ਬਹੁਤ ਸਾਰੇ ਸੇਵਾ ਭਾਵਨਾ ਵਾਲੇ ਲੋਕ ਆ, ਪਰ ਲੋਕ ਜਿਹੜੇ ਫਰੰਟ ਸਾਈਡ ਦੇ ਜਿਹੜੇ ਪਹਿਲੇ ਘਰ ਹੁੰਦੇ ਆ, ਪਹਿਲੇ ਪਿੰਡ ਉਹਨਾਂ ਤੱਕ ਰਾਸ਼ਨ ਪਹੁੰਚਦਾ, ਜਿਹੜੇ ਐਂਡਲੇ ਲੋਕਾਂ ਤੱਕ ਹਮੇਸ਼ਾ ਜਿਹੜਾ ਵਾਂਝੇ ਰਹਿ ਜਾਂਦੇ ਆ।
ਹਾਂ,
ਅਸੀਂ ਉਸ ਪ੍ਰਸ਼ਾਸਨ ਦੇ ਹੈਲਪ ਨਾਲ, ਪ੍ਰਸ਼ਾਸਨ ਦੀ ਮਦਦ ਨਾਲ ਇੱਕ ਲਿਸਟ ਤਿਆਰ ਕੀਤੀ ਹੈ, ਜਿਨ੍ਹਾਂ ਤੱਕ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ, ਅਸੀਂ ਉੱਥੇ ਤੱਕ ਪਹੁੰਚ ਕਰ ਰਹੇ ਹਾਂ।
ਮਤਲਬ ਤੁਸੀਂ ਪਿੰਨ ਪੁਆਇੰਟ ਕਰ ਚੁੱਕੇ ਏਰੀਏ ਜਿੱਥੇ ਜਾਣਾ, ਪਹਿਲੇ ਤੁਹਾਨੂੰ ਪਤਾ ਸੀ ਕਿੱਥੇ ਜਾਣਾ, ਕੀ ਕਰਨਾ, ਹੈ ਨਾ ਜੀ?
ਜੀ ਜੀ, ਅਸੀਂ ਹਮੇਸ਼ਾ ਹੀ ਇਸੇ ਤਰ੍ਹਾਂ ਜਾਂਦੇ ਹਾਂ, ਕਿਉਂਕਿ ਜੇਕਰ ਕਿਸੇ ਨੂੰ ਇੱਕ ਕਿੱਟ ਦੀ ਲੋੜ ਹੈ, ਉਹਨਾਂ ਦੇ ਘਰ 20-20 ਕਿੱਟਾਂ ਜਿਹੜੀਆਂ ਰਾਸ਼ਨ ਦੀਆਂ ਪਹੁੰਚ ਜਾਂਦੀਆਂ, ਤਾਂ ਕਿਤੇ ਨਾ ਕਿਤੇ ਦਾਨ ਦੇਣ ਵਾਲੇ ਦੀ ਵੀ ਜਿਹੜੀ ਆ ਉਹ ਦਾਨ ਸਹੀ ਜਗ੍ਹਾ 'ਤੇ ਨਹੀਂ ਜਾਂਦਾ। ਸੋ ਸਾਡਾ ਵੀ ਇਹ ਫਰਜ਼ ਬਣਦਾ ਵੀ ਜਿਹੜੇ ਵਾਂਝੇ ਰਹਿ ਗਏ ਲੋਕ, ਉਹਨਾਂ ਨੇ ਵੀ ਆਪਣੇ ਪੈਰਾਂ 'ਤੇ ਇੱਕ ਨਾ ਇੱਕ ਦਿਨ ਆ ਹੀ ਜਾਣਾ, ਪਰ ਅੱਜ ਸਾਨੂੰ ਲੋੜ ਆ ਉਹਨਾਂ ਦੀ ਬਾਂਹ ਫੜਨ ਦੀ, ਕਿਉਂਕਿ ਇਹ 2-4 ਮਹੀਨੇ ਦੇ ਬਾਅਦ ਉਹਨਾਂ ਦੇ ਘਰਾਂ 'ਚ ਖੇਤੀ ਵੀ ਕਰਨੀ ਆ, ਉਹਨਾਂ ਨੂੰ ਕਣਕ ਦੀ ਵੀ ਲੋੜ ਆ, ਬੀਜ ਦੀ ਵੀ ਲੋੜ ਆ, ਟਰੈਕਟਰਾਂ ਦੇ ਡੀਜ਼ਲ ਦੀ ਵੀ ਲੋੜ ਆ, ਕਿਉਂਕਿ ਜਿਹੜੇ ਖੇਤਾਂ ਦੇ ਵਿੱਚ ਰੇਤਾ ਆ ਗਿਆ ਉਹ ਬਾਹਰ ਕੱਢਣਾ, ਬਹੁਤ ਸਾਰੇ ਇਹ ਬਹੁਤ ਵੱਡਾ ਘਾਟਾ ਜਿਹੜਾ ਕਦੀ ਪੂਰਾ ਹੀ ਨਹੀਂ ਹੋ ਸਕਦਾ।
ਆ ਜਾਣਾ।
ਪਰ ਫਿਰ ਵੀ ਅਸੀਂ ਜਿਹੜਾ doctor BR Ambedkar club USA, ਉਹਨਾਂ ਦੇ ਸਹਿਯੋਗ ਨਾਲ, ਸਾਡੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਅੰਬੇਡਕਰ ਸੈਨਾ ਪੰਜਾਬ ਹਮੇਸ਼ਾ ਹੀ ਜਿਹੜੇ ਇਹੋ ਜਿਹੇ ਕਰੂਪੀ 'ਚ ਆਉਂਦੇ ਲੋਕ ਉਹਨਾਂ ਦੀ ਬਾਂਹ ਫੜਦੀ ਆਈ ਆ। ਸੋ ਅਸੀਂ ਫਿਰ ਛੋਟਾ ਜਿਹਾ ਉਪਰਾਲਾ ਕੀਤਾ ਆ ਅਤੇ ਰਲ ਮਿਲ ਕੇ ਸਾਰਿਆਂ ਨੇ ਆਪਾਂ ਇਸ ਨਿਜਾਬ ਤੋਂ ਬਾਹਰ ਨਿਕਲਣਾ ਆ। ਸੋ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਲਦ ਸਾਡੇ ਰੰਗਲੇ ਪੰਜਾਬ ਨੂੰ ਹੱਸਦਾ ਵੱਸਦਾ ਪੰਜਾਬ ਦੁਬਾਰਾ ਆਪਣੇ ਮੁੜ ਲੀਹਾਂ ਤੇ ਆਵੇ, ਮੁੜ ਲੋਕ ਜਿਹੜੇ ਆ ਘਰਾਂ ਦੇ ਆਪਣੇ ਵਿੱਚ ਵਾਪਸ ਪਰਤਣ, ਜਿਹੜੇ ਸੜਕਾਂ ਤੇ ਬੈਠੇ ਆ, ਬੱਚੇ ਲੈ ਕੇ ਬੈਠੇ ਆ, ਜਿਨ੍ਹਾਂ ਦੇ ਕੋਲ ਕੋਈ ਸੁੱਖ ਸਹੂਲਤ ਜਿਹੜੀ ਆ ਵਾਂਝੇ ਹੋ ਗਏ, ਸੋ ਦੁਬਾਰਾ ਜ਼ਿੰਦਗੀ ਜਿਹੜੇ ਉਹ ਦੁਬਾਰਾ ਆਪਣੇ ਘਰਾਂ ਦੇ ਵਿੱਚ ਬਤੀਤ ਕਰਨ।
ਉਹ ਦੁਬਾਰਾ ਜ਼ਿੰਦਗੀ
ਸੋ ਜਿਹੜੇ ਤੰਬੂਆਂ ਦੇ ਵਿੱਚ ਬੈਠਣ ਵਾਲੇ 20-20 ਕਿੱਲਿਆਂ ਦੇ ਮਾਲਕ ਅੱਜ ਤੰਬੂਆਂ ਦੇ ਵਿੱਚ ਬੈਠੇ ਆ। ਇਹ ਕੁਦਰਤੀ ਕਿਤੇ ਨਾ ਕਿਤੇ ਨਾਰਾਜ਼ਗੀ ਆ ਕੁਦਰਤ ਦੀ। ਕੁਦਰਤ ਵੀ ਸਾਡੇ ਨਾਲ ਨਾਰਾਜ਼ ਹੈ, ਕਿਉਂਕਿ ਅਸੀਂ ਕੋਈ ਚੀਜ਼ ਨਹੀਂ ਸਾਂਭੀ, ਨਾ ਪਾਣੀ ਸਾਂਭਿਆ, ਨਾ ਹਵਾ ਵੀ ਪ੍ਰਦੂਸ਼ਿਤ ਕਰ ਦਿੱਤੀ। ਹਰ ਇੱਕ ਚੀਜ਼ ਦਾ ਅਸੀਂ, ਕੁਦਰਤ ਜਦੋਂ ਫਿਰ ਆਪਣਾ ਰੰਗ ਦਿਖਾਉਂਦੀ ਆ, ਫਿਰ ਰਾਜੇ ਰਾਣਿਆਂ ਨੂੰ ਵੀ ਘਰਾਂ ਤੋਂ ਬਾਹਰ ਨਿਕਲਣਾ ਪੈਂਦਾ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪੰਜਾਬ ਵਾਸੀ ਦੇ ਨਾਲ ਆ। ਸੋ ਜਿਨ੍ਹਾਂ ਨੇ ਦਾਨੀ ਸੱਜਣਾਂ ਨੇ ਸੇਵਾ ਕੀਤੀ ਆ, ਉਹਨਾਂ ਸਾਰਿਆਂ ਦਾ ਹੀ ਦਿਲੋਂ ਧੰਨਵਾਦ। ਉਹਨਾਂ ਦੇ ਪਰਿਵਾਰਾਂ ਤੇ ਹਮੇਸ਼ਾ ਚੜ੍ਹਦੀ ਕਲਾ, ਤੰਦਰੁਸਤੀ ਇਸੇ ਤਰ੍ਹਾਂ ਬਣੀ ਰਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਹਮੇਸ਼ਾ ਮਦਦ ਕਰਦੇ ਰਹਿਣ।
ਧੰਨਵਾਦ ਜੀ, ਧੰਨਵਾਦ। ਇਹ ਸਨ ਦੀਪਕ ਰਸੂਲਪੁਰੀ, ਜਿਨ੍ਹਾਂ ਨੇ ਆਪਣਾ ਸਾਰਾ ਜੋ ਵੀ ਇਹਨਾਂ ਨੇ ਆਪਣਾ ਇੱਕ ਬਲੂ ਪ੍ਰਿੰਟ ਬਣਾਇਆ ਵੀ ਅਸੀਂ ਕਿਵੇਂ ਕਿਵੇਂ ਕੀ ਕੀ ਸਮਾਨ ਦੇਣਾ ਤੇ ਕਿੱਥੇ ਜਾ ਕੇ ਦੇਣਾ। ਤੇ ਅਰਦਾਸ ਅਸੀਂ ਵੀ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਦੀ ਸੇਵਾ ਜਿਹੜੀ ਆ ਉਹ ਧੁਰ ਲੇਖੇ ਲਾਵੇ ਤੇ ਜਿਨ੍ਹਾਂ ਨੇ ਦਾਨ ਭੇਜਿਆ ਆ ਉਹਨਾਂ ਦੇ ਵੀ ਪਰਿਵਾਰਾਂ ਨੂੰ ਤੰਦਰੁਸਤੀ ਰਵੇ ਤੇ ਉਹਨਾਂ ਦੇ ਖਜ਼ਾਨੇ ਵੀ ਅਕਾਲ ਪੁਰਖ ਭਰਪੂਰ ਕਰੇ। ਤੇ ਨਾਲ ਜਿਹੜੇ ਇਹ ਸੱਜਣ ਅੰਬੇਡਕਰ ਸੈਨਾ ਤਹਿਸੀਲ ਫਿਲੌਰ ਦੇ ਜਿਹੜੇ ਮੈਂਬਰ ਆ, ਜਿਹੜੇ ਵਰਕਰ ਆ, ਉਹ ਬੜੇ ਜੋਸ਼ੋ ਖਰੋਸ਼ ਦੇ ਨਾਲ ਸੇਵਾ ਕਰਨ ਲੱਗੇ ਆ। ਮੈਨੂੰ ਲੱਗਦਾ ਇਹਨਾਂ ਨੂੰ ਅੱਜ ਸਾਰੀ ਰਾਤ ਇੱਥੇ ਲੱਗਣੀ ਆ। ਬਹੁਤ ਜ਼ਿਆਦਾ ਸਮਾਨ ਆਇਆ ਹੋਇਆ ਰਾਸ਼ਨ ਦਾ, ਹਜੇ ਹੋਰ ਆ ਰਿਹਾ ਆ ਤੇ ਇਹ ਪੈਕ ਕਰਕੇ ਕਿੱਟਾਂ ਬਣਾਈਆਂ ਜਾਣਗੀਆਂ ਤੇ ਕਿੱਟਾਂ ਬਣਾ ਕੇ ਸਵੇਰ ਨੂੰ ਫਿਰ ਲੋਡ ਵੀ ਹੋਣਾ, ਲੋਡ ਹੋ ਕੇ ਫਿਰ ਉਹ ਜਿਹੜੇ ਜਿਹੜੇ ਹੜ੍ਹ ਪੀੜਤ ਏਰੀਏ ਦੇ ਵਿੱਚ ਇਹਨਾਂ ਨੇ ਜਾਣਾ, ਉੱਥੇ ਜਾ ਕੇ ਵੰਡੀਆਂ ਵੀ ਜਾਣੀਆਂ। ਬੜੀ ਵੱਡੀ ਸੇਵਾ ਆ ਤੇ ਮੈਂ ਵੀ ਇਸ ਅੰਬੇਡਕਰ ਸੈਨਾ ਤਹਿਸੀਲ ਫਿਲੌਰ ਤੇ ਡਾਕਟਰ ਬੀ.ਆਰ. ਅੰਬੇਡਕਰ ਕਲੱਬ ਨਿਊਯਾਰਕ ਦੇ ਸਾਰੇ ਅਹੁਦੇਦਾਰਾਂ, ਮੈਂਬਰਾਂ ਦਾ ਤੇ ਸਮਰਥਕਾਂ ਦਾ ਧੰਨਵਾਦ ਵੀ ਕਰਦਾ ਤੇ ਅਰਦਾਸ ਵੀ ਕਰਦਾ ਇਹ ਸਾਰੇ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।